ਆਓ ਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੰਡ ਮੇਰਾ, ਨਾਮ ਮੇਰਾ ਸਤਨਾਮ ਸਿੰਘ। ਸੜਕ ਦੀ ਜੀ ਸਾਹਿਬ ਜੀ ਬਹੁਤ ਲੋੜ ਸੀ, ਸੜਕ ਤੇ ਬਹੁਤ ਟੁੱਟੀ ਸੀ। ਬਹੁਤ ਲੋੜ ਸੀ ਸੜਕ ਦੀ, ਜਿਹੜੀ ਅੱਜ ਵਾਹਿਗੁਰੂ ਦੀ ਕਿਰਪਾ ਹੈ ਅਮਰਦਾਸ ਸਾਹਿਬ ਦੀ।
ਤੇ ਅੱਜ ਕਿੰਨਾ ਕੁ ਮਾਹੌਲ, ਕਿੱਦਾਂ ਦਾ ਮਾਹੌਲ ਅੱਜ ਪਿੰਡ 'ਚ?
ਪਿੰਡ 'ਚ ਮਾਹੌਲ ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਕਿਹੜੇ ਕਿਹੜੇ ਕੰਮ ਪਿੰਡ ਦੇ ਰਹਿਣ ਵਾਲੇ?
ਪਿੰਡ ਦੇ ਕੰਮ ਤੇ ਹੈਗੇ ਇੱਕ ਸਾਡਾ ਪੰਚਾਇਤ ਘਰ ਬਣਨ ਵਾਲਾ, ਤੇ ਕਬਰਾਂ ਬਣਨ ਵਾਲੀਆਂ ਤੇ ਗਲੀਆਂ ਤੇ ਚਲੋ ਇੱਕ ਦੋ ਹੀ ਬਣਨ ਵਾਲੀ, ਬਾਕੀ ਸਭ ਕੁਝ ਹੋਇਆ। ਇੱਕ ਉਧਰ ਨਾਲਾ ਬਣਨ ਵਾਲਾ ਕਨੌਲੀ 'ਚ।
ਐਮਐਲਏ ਸਾਹਿਬ ਕੀ ਆਸਾਂ ਤੁਹਾਨੂੰ?
ਐਮਐਲਏ ਕੋਲ ਪੂਰੀਆਂ ਆਸਾਂ ਜਿਹੜੀਆਂ ਪੂਰੀਆਂ ਕਰਨਗੇ।
ਠੀਕ।